ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਗੁਰੂ ਹਰਸਹਾਏ ਦੇ ਵਿੱਚ। ਇੱਥੇ ਆਪਾਂ ਇੱਕ ਜਰਸੀ ਗਾਂ ਦੇ ਜੋ ਕਿ ਏ ਆਈ ਕਰੀ ਆ, ਗਰਭ ਵਾਸਤੇ ਆਪਾਂ ਟੀਕਾ ਭਰਿਆ ਇਹਦੇ ਇਹਦੇ ਪੰਜਾਹ ਜ਼ੀਰੋ ਬਾਹਠ ਨੰਬਰ ਆ ਜੋ ਕਿ ਸੈਗ ਦਾ, ਡੈਨਮਾਰਕ ਦਾ, ਉਹ ਆਪਾਂ ਇਹਦਾ ਜੋ ਕਿ ਸੀਮਨ ਲਾਇਆ। ਇਹ ਗਾਂ ਵੀ ਕਾਫੀ ਚੰਗੀ ਕੁਆਲਿਟੀ 'ਚ ਆ। ਇਹ ਘੱਟੋ ਘੱਟ ਅਠਾਰਾਂ ਲੀਟਰ ਦੇ ਕਰੀਬ ਜੋ ਕਿ ਦੁੱਧ ਕੱਢ ਰਹੀ ਆ। ਵੀਰ ਜੀ ਦੇ ਕੋਲ ਇਹਨਾਂ ਨੂੰ ਕਾਫੀ ਸ਼ੌਂਕ ਆ ਜਰਸੀ ਗਾਂ ਪਾਲਣ ਦਾ। ਆਪਾਂ ਵੀਰ ਜੀ ਤੋਂ ਨਾਮ ਪੁੱਛਦੇ ਹਾਂ ਭਲਾ।
ਮੇਰਾ ਨਾਂ ਜੀ ਰੁਪਿੰਦਰ ਸਿੰਘ ਰੂਬੀ ਹੈਗਾ, ਡਿਸਟ੍ਰਿਕਟ ਫਿਰੋਜ਼ਪੁਰ, ਮੰਡੀ ਗੁਰਸਰ ਤੋਂ ਜੀ।
ਅੱਛਾ ਜੀ।
ਪਹਿਲਾਂ ਭਾਜੀ ਨੇ ਟੀਕਾ ਲਾਇਆ ਸੀਗਾ, ਉਹਦਾ ਨੰਬਰ ਸੀਗਾ ਇੱਕੀ ਜ਼ੀਰੋ ਪੈਂਤੀ।
ਇੱਕੀ ਜ਼ੀਰੋ ਪੈਂਤੀ ਜਿਹੜਾ ਪਹਿਲਾਂ ਇਹਦੇ ਪਾਏ ਇਹ ਕਰੀ ਸੀਗੀ।
ਹਾਂਜੀ, ਇੱਕੀ ਜ਼ੀਰੋ ਪੈਂਤੀ ਸੀਗਾ।
ਉਹ ਜੋ ਇਹ ਇਹ ਸੂਪੀ ਗਾਂ ਨਾ, ਉਹ ਬ- ਵੱਛੀ ਵਿਖਾਓ ਮੜੀ ਕਿਹੜੀ ਆ।
ਹਾਂ, ਸੂਪੀ ਜੀ। ਆਹ ਬੱਚੇ ਆ ਜਾਓ ਜੀ, ਆ ਬੱਚੀ ਵੇਖੋ ਜੀ।
ਇੱਕੀ ਜ਼ੀਰੋ ਪੈਂਤੀ ਨੰਬਰ ਲਾਇਆ ਸੀਗਾ ਆਪਾਂ, ਉਹ ਹੀ ਸੈਗ ਦਾ ਸੀਗਾ।
ਆਹ ਵੇਖੋ ਜੀ, ਇਹਦਾ ਆਹ ਇਹਦਾ ਰਿਜ਼ਲਟ ਹੈਗਾ ਜੀ, ਇੱਕੀ ਜ਼ੀਰੋ ਪੈਂਤੀ ਹੈ ਜੀ ਇਹ।
ਕਿਵੇਂ ਕਿਵੇਂ ਰਿਜ਼ਲਟ ਲੱਗਿਆ ਤੁਹਾਨੂੰ?
ਪੂਰਾ ਹੈ ਹਿਰਨ ਵਰਗਾ ਬੱਚਾ, ਹਿਰਨ ਵਰਗਾ ਪੂਰਾ ਤੋਹਫਾ,
ਅੱਛਾ, ਕਿਹਦੇ ਵਰਗਾ?
ਹਿਰਨ ਵਰਗਾ ਜੀ।
ਅੱਛਾ, ਪੂਰੀ ਕੁਆਲਿਟੀ ਆ।
ਹਾਂਜੀ, ਪੂਰੀ ਕੁਆਲਿਟੀ ਹੈ ਸਿਰੇ ਦੀ।
ਠੀਕ ਆ, ਠੀਕ ਲੱਗਿਆ।
ਠੀਕ ਲੱਗਿਆ ਜੀ। ਅੱਜ ਬਾਈ ਤੋਂ ਫਿਰ ਦੂਜੀ ਵਾਰੀ ਵੀ ਕਰਵਾਉਣ ਲੱਗੇ ਆ, ਟੀਕਾ ਲਵਾਉਣ ਲੱਗੇ ਆ।
ਲਓ ਜੀ। ਹਾਂ, ਅੱਜ ਲਾਇਆ ਆਪਾਂ ਇਹਦੇ ਪੰਜਾਹ ਜ਼ੀਰੋ ਪੈਂਹਠ ਨੰਬਰ ਆ, ਸੈਗ ਦਾ ਨੰਬਰ ਹੈ ਪੰਜਾਹ ਜ਼ੀਰੋ ਪੈਂਹਠ।
ਤੇ ਪੰਜਾਹ ਜ਼ੀਰੋ ਪੈਂਹਠ। ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਤੁਹਾਡੇ ਨਾਲ ਪਿਆਰ ਆ ਪੂਰਾ ਇਹਦਾ ਹੈ ਵੱਛੀ ਦਾ?
ਹਾਂ, ਪੂਰਾ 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 ਪਿਆਰ ਹੈ।
ਤੁਹਾਡੇ ਨੇੜੇ ਨੇੜੇ ਹੋ ਰਹੀ ਹੈ ਨਾ।
ਹਾਂ, ਬਿੱਲੋ ਇਹਦਾ ਨਾਂ ਰੱਖਿਆ ਸੀ, ਬਿੱਲੋ।
ਨਾਮ ਵੀ ਰੱਖਿਆ ਇਹਦਾ ਬਿੱਲੋ, ਬੜਾ ਯਾਰ ਸ਼ੌਂਕ ਨਾਲ ਰੱਖਿਆ ਹੈ।
ਬਿੱਲੋ। ਹਾਂ
ਬਿੱਲੋ ਵੀਰ ਜੀ ਇਹਦਾ ਨਾਮ ਵੀ ਰੱਖਿਆ, ਨਾਮ ਵੀ ਦੇ ਰੱਖਿਆ ਬਿੱਲੋ। ਇਹਦੇ ਸਿੰਗ ਦਿਖਾਤੇ ਆ, ਇਹ ਤੁਹਾਨੂੰ ਸਿੰਗ ਦਿਖਾਉਂਦੇ ਆ, ਸਿੰਗ ਦਿਖਾਤੇ ਆ।
ਹਾਂ।
ਅੱਜ ਕਿੰਨੇ ਦਿਨ ਹੋ ਗਏ ਸਿੰਗ ਦਾਗੇ ਇਹਨਾਂ ਨੂੰ?
ਦਸ ਕੁ ਦਿਨ ਹੋ ਗਏ ਜੀ।
ਇਹ ਉਮਰ ਕਿੰਨੀ ਹੋ ਗਈ ਵੱਛੀ ਦੀ?
ਦੋ ਮਹੀਨੇ।
ਦੋ ਮਹੀਨੇ।
ਹਾਂਜੀ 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 ਅਠਾਰਾਂ ਕਿਲੋ ਹੈਗਾ ਪੂਰਾ ਜੀ, ਅਠਾਰਾਂ ਕਿਲੋ ਉੱਨੀ।
ਇਹਦੀ ਮਾਂ ਦਾ ਦੁੱਧ ਚੰਗਾ ਨਾ, ਅਠਾਰਾਂ ਉੱਨੀ ਲੀਟਰ ਦੇ ਕਰੀਬ ਦੇ ਜਾਂਦੀ ਹੈ। ਕਿੰਨਵਾਂ ਸੂਆ ਹੈਗੀ ਆ ਇਹ?
ਇਹ ਹੈਗਾ ਜੀ ਚੌਥਾ ਸੂਆ ਹੈਗੀ ਹੈ ਜੀ।
ਅੱਛਾ, ਆਪਾਂ ਪਿੱਛੋਂ ਮੁੱਲ ਲਿਆਂਦੀ ਸੀ ਹਨਾ।
ਹਾਂਜੀ ਹਾਂਜੀ, ਮੁੱਲ ਲਿਆਂਦੀ ਸੀ।
ਤੁਹਾਨੂੰ ਸ਼ੌਂਕ ਆ ਕਾਫੀ ਜਰਸੀ ਦਾ। ਉਹਦੇ ਪਿੱਛੇ ਆ ਸੀਗੀ ਵੱਛੀ ਇਹਦੀ, ਇਹ ਗਿਰ ਦਾ ਸੀਮਨ ਪਿੱਛੇ ਲਵਾਇਆ ਹੋਇਆ ਸੀ ਹਨਾ।
ਹਾਂਜੀ ਹਾਂਜੀ। ਹਾਂ, ਉਦੋਂ ਪਹਿਲਾਂ ਆਵਲੀ ਸੀਗੀ। ਨਹੀਂ, ਪਹਿਲਾਂ ਲੱਗਿਆ ਹੋਇਆ ਸੀਗਾ। ਜਦੋਂ ਇਹ ਸੂਈ ਆ ਮੇਰੇ ਕੋਲ ਆ ਕੇ ਤਿੰਨ ਚਾਰ ਦਿਨ ਬਾਅਦ ਸੂਈ ਸੀਗੀ ਇਹ।
ਠੀਕ ਆ ਜੀ।
ਤੇ
ਅੱਛਾ, ਤੇ ਇਹਨੇ ਗਿਰ ਦਾ ਬੱਚਾ ਦੇਤਾ।
ਹਾਂਜੀ ਹਾਂਜੀ।
ਅੱਗੇ ਸਹੀ ਟੀਕਾ ਨਹੀਂ ਲੱਗਿਆ ਸੀ, ਕਿਉਂ ਕਿਉਂ ਜਰਸੀ ਦੀ ਸੀ ਜਰਸੀ
ਹਾਂ, ਜਰਸੀ ਉਹ ਉਹਨਾਂ ਦਾ ਲਵਾਇਆ ਸੀ, ਪਤਾ ਨਹੀਂ ਪਹਿਲਾਂ ਵਾਲੇ ਘਰ ਨੇ, ਪਤਾ ਨਹੀਂ ਉਹਨਾਂ ਨੂੰ ਸਮਝ ਨਹੀਂ ਸੀ ਜਾਂ ਕਿਵੇਂ ਵੀ ਕਹਿ ਲਓ।
ਆ। ਠੀਕ ਆ, ਠੀਕ ਆ। ਤੇ ਤੁਸੀਂ ਸ਼ੌਂਕ ਰੱਖਦੇ ਤੇ ਆਪਾਂ ਇਹਦੇ ਪੰਜਾਹ ਜ਼ੀਰੋ ਬਾਹਠ ਜੋ ਕਿ ਨੰਬਰ ਆਪਾਂ ਸੀਮਨ ਭਰਤਾ ਹੈ। ਇਹਦੇ ਪਿੱਛੇ ਇਹ ਜਰਸੀ ਦਾ ਬੱਚਾ ਹੈ ਜੋ ਪਹਿਲਾਂ ਭਰਿਆ ਸੀਗਾ, ਇਹੀ ਕਰੀ ਸੀਗੀ। ਇਹਦੇ ਫਿਰ ਕੋਈ ਫੀਡ ਵਗੈਰਾ ਸ਼ੁਰੂ ਕੀਤਾ ਵੱਛੀ ਤੇ ਕਿ ਨਹੀਂ ਅਜੇ?
ਨਹੀਂ, ਅਜੇ ਅਜੇ ਕੁਛ ਨਹੀਂ ਕੀਤਾ ਜੀ।
ਇਹਨਾਂ ਤੇ ਆਉਂਦਾ।
ਜਿਵੇਂ ਤੁਸੀਂ ਦੱਸਿਆ ਸੀ ਨਾ ਵੀ ਅਜੇ ਨਹੀਂ ਦੇਣਾ ਆਪਾਂ ਕੁਛ ਵੀ।
ਹੂੰ ਠੀਕ। ਇਹਨੂੰ ਹੁਣ ਤੁਸੀਂ ਐਂ ਕਰੋ, ਆਪਣੇ ਉਹ ਨਾਲ ਫੀਡ ਸ਼ੁਰੂ ਆਉਂਦਾ ਕਾਫ ਸਟਾਰਟਰ ਵਗੈਰਾ ਸ਼ੁਰੂ ਕਰ ਦਿਓ, ਕਾਰਗਲ ਦਾ ਲਿਓ ਹੈਂ,
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਉਹ ਥੋੜ੍ਹੀ ਹੋਰ ਗਰੋਥ ਵੀ ਵਧੀਆ ਕਰੂਗੀ। ਇਹ ਦੋ ਮਹੀਨਿਆਂ ਦੀ ਹੋ ਗਈ ਆ, ਇਹਦੇ ਨਾਲ ਗਰੋਥ ਹੋਰ ਵੀ ਚੰਗੀ ਕਰੂਗੀ।
ਦੋ ਮਹੀਨੇ ਦੀ ਹੈਗੀ ਹੈ।
ਵੈਸੇ ਗਰੋਥ ਚੰਗੀ ਹੈ ਇਹਦੀ। ਤੇ ਦੁੱਧ ਵਗੈਰਾ ਇਹਨੂੰ ਕਿੰਨਾ ਛੱਡਦੇ ਡੇਲੀ?
ਗੱਡੇ ਲਈ ਦੋ ਥਾਂ ਦੋ ਥਾਂ ਚੰਗਾਈ ਦੇ ਇਹਨੂੰ।
ਦੋ ਥਣ ਮੰਨ ਲਓ ਤੁਸੀਂ ਕਹਿ ਲਾ ਵੀ
ਚੰਗਾ ਦਿੰਦੇ ਹਾਂ, ਹਾਂਜੀ
ਛੇ ਸੱਤ ਲੀਟਰ ਦੇ ਕਰੀਬ ਪੀ ਰਹੀ ਹੈ।
ਹਾਂਜੀ ਹਾਂਜੀ ਹਾਂਜੀ, ਡੇਲੀ ਪਾਈ ਦਾ।
ਠੀਕ ਆ, ਕਾਫੀ ਚੰਗੀ ਆ। ਨਾਮ ਵੀ ਦੇ ਰੱਖਿਆ ਬਿੱਲੋ। ਠੀਕ ਆ ਵੀਰ ਜੀ, ਬੜੀ ਮਿਹਰਬਾਨੀ ਹੈ। ਠੀਕ ਆ ਜੀ।